ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਅਸੀਂ ਬਣਾਵਾਂਗੇ ਮੇਥੀ ਤੇ ਗੋਂਦ ਦੇ ਬਹੁਤ ਹੀ ਜ਼ਿਆਦਾ ਟੇਸਟੀ ਤੇ ਹੈਲਦੀ ਲੱਡੂ। ਬਿਲਕੁਲ ਪੁਰਾਣੇ ਤਰੀਕੇ ਨਾਲ ਆਪਾਂ ਬਣਾ ਕੇ ਤਿਆਰ ਕਰਾਂਗੇ ਫਰੈਂਡਸ। ਇਹ ਤਰੀਕਾ ਤੁਹਾਨੂੰ ਕਿਤੇ ਨਹੀਂ ਮਿਲਣਾ, ਪੂਰੇ YouTube ਤੇ ਇਹ ਤਰੀਕਾ ਤੁਹਾਨੂੰ ਨਹੀਂ ਮਿਲੇਗਾ ਦੋਸਤੋ। ਤੇ ਫਰੈਂਡਸ, ਇਹਨੂੰ ਵੀਡੀਓ ਨੂੰ ਤੁਸੀਂ ਲਾਸਟ ਤੱਕ ਜ਼ਰੂਰ ਵੇਖਣਾ ਹੈ, ਤਾਂ ਹੀ ਤੁਹਾਨੂੰ ਇਹ ਸਮਝ ਆਵੇਗੀ ਰੈਸਪੀ ਪੂਰੀ। ਨਹੀਂ ਤਾਂ ਤੁਹਾਡੀ ਵਿੱਚੇ ਅਗਰ ਤੁਸੀਂ ਜੇਕਰ ਛੱਡ ਕੇ ਚਲੇ ਗਏ ਤਾਂ ਤੁਹਾਨੂੰ ਇਹ ਰੈਸਪੀ ਪੂਰੀ ਸਮਝ 'ਚ ਨਹੀਂ ਆਊਗੀ ਤੇ ਲੱਡੂ ਤੁਹਾਡੇ ਟੇਸਟੀ ਨਹੀਂ ਬਣਨਗੇ। ਤੇ ਫਰੈਂਡ, ਇਹ ਰੈਸਪੀ ਨੂੰ ਬਣਾਉਣ ਵਾਸਤੇ ਆਪਾਂ ਲਵਾਂਗੇ ਅੱਧਾ ਕਿਲੋ ਇੱਥੇ ਮੇਥੀ ਦਾਣਾ। ਮੇਥੀ ਦਾਣਾ ਤੁਸੀਂ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਤੇ ਥੋੜੀ ਜਿਹੀ ਧੁੱਪ ਲਵਾ ਕੇ ਇਹਨਾਂ ਨੂੰ ਆਪਾਂ ਮਿਕਸੀ ਵਿੱਚ ਪਿਸ ਲੈਣਾ ਹੈ ਦਰਦਰਾ ਜਿਹਾ। ਪਾਊਡਰ ਆਪਾਂ ਨਹੀਂ ਬਣਾਵਾਂਗੇ। ਤੇ ਥੋੜੀ ਜਿਹੀ ਧੁੱਪ ਤੁਸੀਂ ਜ਼ਰੂਰ ਲਵਾਇਆ ਜੇ ਤਾਂ ਕਿ ਪੀਸਣ 'ਚ ਤੋਂ ਥੋੜੀ ਜਿਹੜੀ ਪਰੇਸ਼ਾਨੀ ਨਾ ਆਵੇ। ਤੇ ਫਰੈਂਡ, ਇਹ ਲੱਡੂ ਜੇਕਰ ਆਪਾਂ ਇੱਕ ਇੱਕ ਲੱਡੂ ਰੋਜ਼ ਖਾਂਦੇ ਆ ਤਾਂ ਬਹੁਤ ਸਾਰੀਆਂ ਬਿਮਾਰੀਆਂ ਦੂਰ ਹੁੰਦੀਆਂ ਨੇ। ਜੋੜਾਂ ਦੇ ਦਰਦ, ਕਮਰ ਦਰਦ, ਸਰ ਦਰਦ, ਡਾਇਬੀਟੀਜ਼ ਵਾਲੇ ਵੀ ਇਹਨਾਂ ਲੱਡੂਆਂ ਦਾ ਸੇਵਨ ਕਰ ਸਕਦੇ ਨੇ। ਤੇ ਇਸ ਤਰ੍ਹਾਂ ਦਾ ਪਾਊਡਰ ਆਪਾਂ ਬਣਾ ਕੇ ਤਿਆਰ ਕਰ ਲਵਾਂਗੇ। ਤੇ ਫਿਰ ਹੁਣ ਲਵਾਂਗੇ ਅੱਧਾ ਲੀਟਰ ਆਪਾਂ ਇੱਥੇ ਦੁੱਧ। ਦੁੱਧ ਤੁਸੀਂ ਗਾਂ ਦਾ ਨਹੀਂ ਲੈਣਾ ਹੈ, ਤੁਸੀਂ ਮੱਝ ਦਾ ਦੁੱਧ ਲੈਣਾ ਹੈ, ਤੁਸੀਂ ਉਹ ਜਿਹੜਾ ਥੋੜਾ ਜਿਹਾ ਗਾੜਾ ਹੋਏ। ਤੇ ਇਹਨਾਂ ਨੂੰ ਥੋੜਾ ਥੋੜਾ ਪਾਊਡਰ ਆਪਾਂ ਪਾ ਕੇ ਤੇ ਇਹ 'ਚ ਚੰਗੀ ਤਰ੍ਹਾਂ ਮਿਕਸ ਕਰ ਦਵਾਂਗੇ। ਗੁਠਲੀਆਂ ਨਹੀਂ ਰਹਿਣੀਆਂ ਚਾਹੀਦੀਆਂ ਜ਼ਿਆਦਾ। ਤੇ ਫਰੈਂਡ, ਦੁੱਧ ਬਹੁਤ ਜ਼ਿਆਦਾ ਅਸੀਂ ਨਹੀਂ ਪਾਵਾਂਗੇ, ਜਿੰਨਾ ਇਹ ਜਿਹੜੀ ਮੇਥੀ ਹੈ ਡੁੱਬ ਕੇ ਇਹਦੇ 'ਚ ਡੁੱਬ ਜੇ ਚੰਗੀ ਤਰ੍ਹਾਂ ਓਨਾ ਹੀ ਪਾਣਾ ਹੈ। ਜ਼ਿਆਦਾਤਰ ਇਸ 'ਚ ਦੁੱਧ ਜਿਵੇਂ ਆਪਾਂ ਅੱਧਾ ਕਿਲੋ ਮੇਥੀ ਦਾਣਾ ਲਿਆ ਤੇ ਅੱਧਾ ਕਿਲੋ ਹੀ ਦੁੱਧ ਲੱਗ ਜਾਏਗਾ, ਇਸ ਤੋਂ ਜ਼ਿਆਦਾ ਨਹੀਂ ਲੱਗੇਗਾ। ਤੇ ਇਹਨੂੰ ਆਪਾਂ ਇਸ ਤਰ੍ਹਾਂ ਚੰਗੀ ਤਰ੍ਹਾਂ ਮਿਕਸ ਕਰ ਦਵਾਂਗੇ, ਇਹ ਗਾੜਾ ਪੇਸਟ ਜਿਹਾ ਬਣ ਜਾਏਗਾ। ਤੇ ਜਦੋਂ ਇਹਨੂੰ ਆਪਾਂ ਭਿਉਂ ਕੇ ਰੱਖਾਂਗੇ ਤਾਂ ਇਹ ਮੇਥੀ ਜਿਹੜੀ ਸਾਡੀ ਫੁੱਲ ਕੇ ਤਿਆਰ ਹੋ ਜਾਏਗੀ। ਪਹਿਲਾਂ ਤਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਹੁਣ ਢੱਕਣ ਲਾ ਕੇ ਆਪਾਂ ਇਹਨੂੰ 1-1.5 ਘੰਟੇ ਵਾਸਤੇ ਰੱਖ ਦਵਾਂਗੇ। ਤੁਸੀਂ 2 ਘੰਟੇ ਵੀ ਰੱਖ ਸਕਦੇ ਹੋ। ਤੇ ਫਿਰ ਇੱਥੇ ਮੈਂ ਬਦਾਮ ਲਏ ਨੇ ਕੱਟ ਕੇ 200 ਗ੍ਰਾਮ ਦੇ ਕਰੀਬ। ਡਰਾਈ ਫਰੂਟ ਤੁਸੀਂ ਆਪਣੀ ਮਰਜ਼ੀ ਅਨੁਸਾਰ ਡਾਲ ਸਕਦੇ ਹੋ। ਤੇ ਦੋ ਮੈਂ ਇੱਥੇ ਲਏ ਨੇ ਗੋਲੇ, ਯਾਨੀ ਕਿ ਤੁਸੀਂ ਇਹਨੂੰ ਗੱਟ ਵੀ ਕਹਿ ਸਕਦੇ ਹੋ। ਤੇ ਜਿਹੜੇ ਖੋਪਰੇ ਹੈ ਉਹ ਆਪਾਂ ਨਹੀਂ ਲਵਾਂਗੇ, ਖੋਪੇ ਆਪਾਂ ਨਹੀਂ ਲੈਣੇ, ਆਪਾਂ ਗੱਟ ਹੀ ਲੈ ਕੇ ਤਿਆਰ ਕਰਨੇ ਨੇ। ਤੇ ਇਹਨਾਂ ਦਾ ਮੈਂ ਪਾਊਡਰ ਬਣਾ ਲਿਆ ਪੂਰਾ ਮਿਕਸੀ ਵਿੱਚ। ਤੁਸੀਂ ਕੱਦੂਕਸ ਵੀ ਕਰ ਸਕਦੇ ਹੋ, ਜੇਕਰ ਤੁਸੀਂ ਕੱਦੂਕਸ ਕਰਦੇ ਹੋ ਤਾਂ ਜ਼ਿਆਦਾ ਸਵਾਦ ਲੱਗਣਗੇ ਲੱਡੂ। ਤੇ ਇੱਥੇ ਬਦਾਮ ਤੇ ਖੋਪੇ ਜਿਹੜੇ ਤਿਆਰ ਕਰ ਲਏ ਨੇ ਮੈਂ। ਤੇ ਮੇਥੀ ਵੀ ਸਾਡੀ ਪੂਰੀ ਤਰ੍ਹਾਂ ਸੌਫਟ ਹੋ ਚੁੱਕੀ ਹੈ ਤੇ ਜਿਹੜਾ ਦੁੱਧ ਸੀ ਉਹ ਪੂਰਾ ਇਸ 'ਚ ਰਮ ਚੁੱਕਾ ਹੈ। ਤੇ ਇਸ ਤਰ੍ਹਾਂ ਦੇਖੋ, ਜਿਵੇਂ ਆਪਾਂ ਮਲ ਕੇ ਦੇਖਾਂਗੇ ਤਾਂ ਇਹ ਪੂਰੀ ਸੌਫਟ ਹੋ ਜਾਏਗੀ ਮੇਥੀ। ਦੇਖੋ, ਇਸ ਤਰ੍ਹਾਂ ਬਿਲਕੁਲ ਨਰਮ ਹੋ ਚੁੱਕੀ ਹੈ। ਮੈਂ ਇਹਨੂੰ 2 ਘੰਟੇ ਭਿਓ ਕੇ ਰੱਖਿਆ ਤੇ ਹੁਣ ਪਾ ਲਵਾਂਗੇ ਇੱਕ ਵੱਡੇ ਬਰਤਨ ਵਿੱਚ। ਮੈਂ ਇੱਕ ਪਰਾਤ 'ਚ ਪਾ ਲਿਆ ਇਹਨਾਂ ਸਾਰਿਆਂ ਨੂੰ। ਤੇ ਹੁਣ ਇਹਨਾਂ ਨੂੰ ਹੱਥਾਂ ਨਾਲ ਆਪਾਂ ਮਿਕਸ ਕਰਾਂਗੇ ਚੰਗੀ ਤਰ੍ਹਾਂ।
ਯਾਨੀ ਕਿ ਇਹਨਾਂ ਦੇ ਜਿਹੜੇ ਵੱਡੇ ਵੱਡੇ ਟੁਕੜੇ ਹੈ, ਇਹਨਾਂ ਨੂੰ ਮਲ ਮਲ ਕੇ ਆਪਾਂ ਤੋੜ ਲਵਾਂਗੇ ਚੰਗੀ ਤਰ੍ਹਾਂ। ਤੇ ਹੁਣ ਹਥੇਲੀਆਂ ਨਾਲ ਵੀ ਆਪਾਂ ਮਲ ਕੇ ਤਿਆਰ ਕਰਾਂਗੇ ਤਾਂ ਕਿ ਜਿਹੜੀਆਂ ਇਸ 'ਚ ਗੁਠਲੀਆਂ ਵਗੈਰਾ ਹੈਗੀਆਂ ਨੇ, ਉਹ ਖਤਮ ਹੋ ਜਾਣ। ਤੇ ਜਦੋਂ ਇਹ ਗੁਠਲੀਆਂ ਪੂਰੀ ਤਰ੍ਹਾਂ ਟੁੱਟ ਜਾਣ ਤੇ ਉਸ ਤੋਂ ਬਾਅਦ ਅਸੀਂ ਇੱਕ ਛੰਨੀ ਲਵਾਂਗੇ। ਛਲਨੀ ਵਿੱਚ ਆਪਾਂ ਇਹਨੂੰ ਛਾਣ ਲਵਾਂਗੇ ਚੰਗੀ ਤਰ੍ਹਾਂ ਤਾਂ ਕਿ ਇਸ 'ਚ ਕੋਈ ਵੀ ਗੁਠਲੀ ਨਾ ਰਵੇ। ਜੇਕਰ ਗੁਠਲੀ ਰਹਿ ਜਾਂਦੀ ਹੈ ਤਾਂ ਫਰੈਂਡਸ, ਲੱਡੂ ਜਿਹੜੇ ਸਾਡੇ ਵਧੀਆ ਨਹੀਂ ਬਣਨਗੇ। ਤੇ ਇਹਨੇ ਸਾਰਾ ਜਿਹੜਾ ਮਿਕਸਚਰ ਹੈ, ਇਹਨਾਂ ਨੂੰ ਆਪਾਂ ਛਾਣ ਕੇ ਲੈ ਲਵਾਂਗੇ। ਜਿਹੜੀ ਮੇਥੀ ਦਾਣਾ ਸੀ, ਉਹ ਆਪਾਂ ਲੱਡੂਆਂ ਵਾਸਤੇ ਤਿਆਰ ਕਰ ਲਿਆ ਹੈ। ਦੇਖੋ, ਇਸ ਤਰ੍ਹਾਂ ਦਾ ਇਹ ਮਿਕਸਚਰ ਬਣ ਗਿਆ ਹੈ। ਹੁਣ ਇੱਕ ਕੜਾਈ ਵਿੱਚ ਆਪਾਂ ਘਿਓ ਲਵਾਂਗੇ। ਇਹਨਾਂ ਲੱਡੂਆਂ ਨੂੰ ਬਣਾਉਣ ਵਾਸਤੇ 800 ਤੋਂ 900 ਗ੍ਰਾਮ ਦੇ ਕਰੀਬ ਘਿਓ ਲੱਗ ਜਾਏਗਾ। ਤੇ ਮੈਂ ਇੱਥੇ ਗਾਂ ਦਾ ਘਿਓ ਲਿਆ ਹੈ, ਤੁਸੀਂ ਕੋਈ ਵੀ ਲੈ ਸਕਦੇ ਹੋ, ਪਰ ਇਹ ਜਿਹੜੇ ਲੱਡੂ ਹੈ ਦੇਸੀ ਘਿਓ ਵਿੱਚ ਹੀ ਵਧੀਆ ਲੱਗਦੇ ਨੇ। ਤੇ ਹੁਣ ਪਾਵਾਂਗੇ ਆਪਾਂ ਇੱਥੇ ਗੋਂਦ। ਗੋਂਦ ਮੈਂ 300 ਗ੍ਰਾਮ ਦੇ ਕਰੀਬ ਲਿਆ ਹੈ। ਤੇ ਇਹਨਾਂ ਨੂੰ ਥੋੜਾ ਥੋੜਾ ਪਾ ਕੇ ਆਪਾਂ ਇਹਦੇ ਫੁੱਲੇ ਕੱਢ ਲਵਾਂਗੇ। ਫਲੇਮ ਆਪਾਂ ਮੀਡੀਅਮ ਰੱਖਣੀ ਹੈ। ਪਹਿਲਾਂ ਜਿਹੜਾ ਘਿਓ ਹੈ ਉਹ ਚੰਗੀ ਤਰ੍ਹਾਂ ਗਰਮ ਕਰ ਲੈਣਾ ਹੈ ਤੇ ਫਿਰ ਥੋੜੇ ਥੋੜੇ ਪਾ ਕੇ ਇਸ 'ਚ ਆਪਾਂ ਫੁੱਲੇ ਕੱਢ ਲਵਾਂਗੇ। ਬਹੁਤੇ ਇੱਕ ਨਾਲੇ ਤੁਸੀਂ ਨਾ ਪਾਇਓ ਜੇ ਸਾਰੇ, ਨਹੀਂ ਤਾਂ ਇਹ ਥੋੜੇ ਕੜਕ ਰਹਿ ਜਾਣਗੇ, ਵਿੱਚੋਂ ਹਾਰਡ ਰਹਿ ਜਾਣਗੇ ਤੇ ਲੱਡੂ ਜਿਹੜੇ ਸਵਾਦ ਨਹੀਂ ਬਣਨਗੇ। ਤੇ ਜਿਹੜਾ ਸਾਰਾ ਗੋਂਦ ਹੈ ਆਪਾਂ ਇਸੇ ਤਰ੍ਹਾਂ ਫੁੱਲੇ ਬਣਾ ਕੇ ਤਿਆਰ ਕਰ ਲਵਾਂਗੇ। ਇਸ ਤਰ੍ਹਾਂ ਜਿਹੜੇ ਆਪਾਂ ਫੁੱਲੇ ਬਣਾ ਕੇ ਰੱਖਦੇ ਹਾਂ, ਉਹਨਾਂ ਦੇ ਅੰਦਰ ਵੀ ਘਿਓ ਹੁੰਦਾ ਹੈ ਤੇ ਫਰੈਂਡਸ, ਲਾਸਟ ਵਿੱਚ ਘਿਓ ਥੋੜਾ ਘੱਟ ਹੀ ਲੱਗਦਾ ਹੈ ਲੱਡੂਆਂ 'ਚ, ਤੁਸੀਂ ਧਿਆਨ ਨਾਲ ਹੀ ਘਿਓ ਪਾਣਾ ਹੈ। ਤੇ ਐਸੇ ਤਰੀਕੇ ਨਾਲ ਆਪਾਂ ਬਾਕੀ ਦੇ ਫੁੱਲੇ ਵੀ ਕੱਢ ਲਵਾਂਗੇ। ਇਹਨਾਂ ਨੂੰ ਬਹੁਤੇ ਬਰਾਊਨ ਨਹੀਂ ਕਰਨਾ, ਜਦੋਂ ਇਹ ਪੂਰੀ ਤਰ੍ਹਾਂ ਫੁੱਲ ਜਾਣ ਤੇ ਉਦੋਂ ਅਸੀਂ ਕੜਾਈ ਚੋਂ ਬਾਹਰ ਕੱਢ ਲਵਾਂਗੇ। ਫਲੇਮ ਆਪਾਂ ਮੀਡੀਅਮ ਰੱਖਾਂਗੇ, ਲੋ ਫਲੇਮ ਤੇ ਤੁਸੀਂ ਨਹੀਂ ਕੱਢਣੇ ਹੈ, ਨਹੀਂ ਤਾਂ ਇਹ ਜਿਹੜੇ ਫੁੱਲੇ ਹੈ ਇਹ ਹਾਰਡ ਹੋ ਜਾਣਗੇ। ਤੇ ਉਸੇ ਕੜਾਈ ਵਿੱਚ ਆਪਾਂ ਪਾ ਲਵਾਂਗੇ ਥੋੜਾ ਜਿਹਾ ਘਿਓ ਹੋਰ। ਜਿਹੜਾ ਸਾਰਾ ਘਿਓ ਹੈ ਇਸ 'ਚ 800-900 ਗ੍ਰਾਮ ਲੱਗ ਜਾਏਗਾ ਲੱਡੂਆਂ 'ਚ। ਤੇ ਘਿਓ ਜਦੋਂ ਸਾਡਾ ਗਰਮ ਹੋ ਜੇ ਚੰਗੀ ਤਰ੍ਹਾਂ, ਤੇ ਉਸ ਤੋਂ ਬਾਅਦ ਇਸ 'ਚ ਪਾ ਦੇਵਾਂਗੇ ਆਪਾਂ ਗੇਹੂੰ ਦਾ ਆਟਾ, ਯਾਨੀ ਕਿ ਕਣਕ ਦਾ ਆਟਾ। ਕਣਕ ਦਾ ਆਟਾ ਆਪਾਂ ਜਿਹੜੀ ਅੱਧਾ ਕਿਲੋ ਆਪਾਂ ਮੇਥੀ ਦਾਣਾ ਲਿਆ, ਉਸ 'ਚ 1 ਕਿਲੋ ਆਪਾਂ ਕਣਕ ਦਾ ਆਟਾ ਲਵਾਂਗੇ। ਬਹੁਤਾ ਆਟਾ ਤੁਸੀਂ ਨਹੀਂ ਲੈਣਾ ਹੈ। ਤੇ ਇੱਕੇ ਨਾਲੇ ਘਿਓ ਆਪਾਂ ਬਹੁਤ ਜ਼ਿਆਦਾ ਇਸ 'ਚ ਨਹੀਂ ਪਾਣਾ।
ਤੇ ਇਸ ਤਰ੍ਹਾਂ ਸੁੱਕਾ ਸੁੱਕਾ ਆਟਾ ਹੀ ਆਪਾਂ ਭੁੰਨ ਕੇ ਤਿਆਰ ਕਰਾਂਗੇ। ਆਟਾ ਥੋੜਾ ਸੁੱਕਾ ਸੁੱਕਾ ਹੀ ਰਹੇਗਾ ਤੇ ਉਦੋਂ ਹੀ ਲੱਡੂ ਵਧੀਆ ਬਣਨਗੇ ਫਰੈਂਡਸ। ਜ਼ਿਆਦਾ ਘਿਓ ਇੱਕ ਨਾਲ ਹੀ ਤੁਸੀਂ ਨਹੀਂ ਪਾਣਾ। ਤੇ ਆਟੇ ਨੂੰ ਆਪਾਂ ਭੁੰਨ ਕੇ 25 ਮਿੰਟਾਂ ਤੱਕ ਇਹਨਾਂ ਨੂੰ ਭੁੰਨਿਆ ਹੈ ਤੇ ਆਟਾ ਜਿਹੜਾ ਸਾਡਾ ਬਰਾਊਨ ਹੋ ਚੁੱਕਾ ਹੈ ਚੰਗੀ ਤਰ੍ਹਾਂ। ਲੋ ਫਲੇਮ ਤੇ ਭੁੰਨਣਾ ਹੈ ਫਰੈਂਡਸ। ਤੇ ਜਦੋਂ 25 ਮਿੰਟ ਵਾਸਤੇ ਇਹ ਆਟਾ ਭੁੰਨ ਕੇ ਤਿਆਰ ਹੋ ਜੇ ਤੇ ਉਦੋਂ ਪਾ ਦੇਵਾਂਗੇ ਆਪਾਂ ਮੇਥੀ ਜਿਹੜੀ ਆਪਾਂ ਭੁੰਨ ਕੇ ਤਿਆਰ ਕੀਤੀ ਸੀ ਉਹ। ਤੇ ਫਲੇਮ ਲੋ ਹੀ ਰੱਖਣੀ ਹੈ। ਤੇ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੇ ਮੇਥੀ ਪਾਉਣ ਤੋਂ ਬਾਅਦ ਆਪਾਂ 5 ਮਿੰਟ ਵਾਸਤੇ ਹੋਰ ਭੁੰਨਾਂਗੇ, ਜ਼ਿਆਦਾ ਇਹਨੂੰ ਨਹੀਂ ਭੁੰਨਾਂਗੇ, ਜਦੋਂ ਤੱਕ ਇਸ ਦਾ ਜਿਹੜਾ ਮੋਇਸਚਰ ਹੈ, ਨਮੀ ਹੈ ਜਿਹੜੀ, ਪੂਰੀ ਤਰ੍ਹਾਂ ਸੁੱਕ ਨਾ ਜੇ, ਉਦੋਂ ਤੱਕ ਆਪਾਂ ਭੁੰਨ ਕੇ ਤਿਆਰ ਕਰਾਂਗੇ। ਤੇ 5 ਮਿੰਟ ਮੈਂ ਇਹਨੂੰ ਭੁੰਨ ਲਿਆ ਹੈ ਫਰੈਂਡਸ ਲੋ ਫਲੇਮ ਤੇ। ਇਹ ਮਿਕਸਚਰ ਸਾਡਾ ਰੈਡੀ ਹੋ ਚੁੱਕਾ ਹੈ। ਤੇ ਹੁਣ ਪਾ ਦੇਵਾਂਗੇ ਜਿਹੜੇ ਆਪਾਂ ਗੱਟ, ਜਿਹੜੇ ਗੋਲੇ ਆਪਾਂ ਨਾਰੀਅਲ ਵਾਲੇ ਜਿਹੜੇ ਤਿਆਰ ਕਰਕੇ ਰੱਖੇ ਸੀ ਉਹ। ਤੇ ਆਟਾ ਜਿਹੜਾ ਇਹ ਸਾਡਾ ਗਰਮ ਹੈਗਾ ਤੇ ਇਸ 'ਚ ਹੀ ਹੁਣ ਪਾਵਾਂਗੇ ਆਪਾਂ ਬਾਦਾਮ। ਫਲੇਮ ਮੈਂ ਲੋ ਰੱਖੀ ਹੋਈ ਹੈ ਬਿਲਕੁਲ। ਤੇ ਇਹਨੂੰ ਆਪਾਂ 2 ਮਿੰਟ ਹੋਰ ਭੁੰਨ ਲਵਾਂਗੇ, ਜ਼ਿਆਦਾ ਆਪਾਂ ਨਹੀਂ ਭੁੰਨਾਂਗੇ ਤਾਂ ਕਿ ਨਾਰੀਅਲ ਦੀ ਖੁਸ਼ਬੂ ਵੀ ਵਧੀਆ ਆ ਜੇ ਤੇ ਬਦਾਮ ਵੀ ਸਾਡੇ ਥੋੜੇ ਜਿਹੇ ਭੁੰਨ ਕੇ ਤਿਆਰ ਹੋ ਜੇ ਇਸ 'ਚ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਦੇ ਹੋਏ 2 ਮਿੰਟਾਂ ਵਾਸਤੇ ਪਕਾ ਲਵਾਂਗੇ। ਜਿਹੜਾ ਆਟਾ ਹੈ ਉਹ ਗਰਮ ਹੈਗਾ ਤੇ ਇਹ ਜਿਹੜਾ ਮਿਕਸਚਰ ਹੈ ਉਹ ਆਪਣੇ ਆਪ ਹੀ ਭੁੰਨ ਜਾਏਗਾ, ਜਿਹੜਾ ਨਾਰੀਅਲ ਅਸੀਂ ਪਾਇਆ ਹੈ। ਤੇ ਫਲੇਮ ਮੈਂ ਆਫ ਕਰਤੀ। ਤੇ ਹੁਣ ਆਪਾਂ ਇਹਨੂੰ ਥੋੜਾ ਜਿਹਾ ਠੰਡਾ ਕਰ ਲਵਾਂਗੇ ਮਿਕਸਚਰ ਨੂੰ। ਪਹਿਲਾਂ ਆਪਾਂ ਇਹ ਜਿਹੜਾ ਮਿਕਸਚਰ ਹੈ, ਇਹ ਜਿਹੜੇ ਗੋਂਦ ਸੀ, ਉਹ ਗੋਂਦ ਵੀ ਇਸ ਮਿਕਸਚਰ ਤੇ ਆਪਾਂ ਪਾ ਦੇਵਾਂਗੇ, ਜਿਹੜਾ ਗੋਂਦ ਆਪਾਂ ਭੁੰਨ ਕੇ ਤਿਆਰ ਕੀਤਾ ਸੀ। ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਤੇ ਹੁਣ ਆਪਾਂ ਇਹਨੂੰ ਥੋੜਾ ਜਿਹਾ ਠੰਡਾ ਹੋਣ ਦੇਵਾਂਗੇ, ਹਲਕਾ ਠੰਡਾ ਕਰ ਲਵਾਂਗੇ। ਤੇ ਜਦੋਂ ਇਹ ਠੰਡਾ ਹੋ ਜੇ, ਜਿਵੇਂ ਕਿ ਆਪਾਂ ਲੱਡੂ ਬਣਾ ਸਕੀਏ, ਓਨਾ ਗਰਮ ਹੋਣਾ ਚਾਹੀਦਾ ਹੈ। ਤੇ ਹੁਣ ਪਾ ਦੇਵਾਂਗੇ ਇਸ 'ਚ ਪੀਸੀ ਹੋਈ ਖੰਡ, ਯਾਨੀ ਕਿ ਇਹ ਬੂਰਾ ਖੰਡ ਹੈਗੀ ਫਰੈਂਡਸ। ਤੁਸੀਂ ਮਿਕਸੀ ਵਿੱਚ ਪਿਸ ਕੇ ਤੁਸੀਂ ਖੰਡ ਨਾ ਲਿਓ ਜੇ, ਉਹਦੇ ਨਾਲ ਜ਼ਿਆਦਾ ਟੇਸਟ ਵਧੀਆ ਨਹੀਂ ਆਉਂਦਾ। ਤੇ ਇਹ ਜਿਹੜੀ ਬੂਰਾ ਖੰਡ ਹੈ, ਇਹ ਬਾਜ਼ਾਰ 'ਚ ਬਹੁਤ ਆਸਾਨੀ ਨਾਲ ਮਿਲ ਜੇਗੀ। ਤੇ ਤੁਸੀਂ ਛਾਣ ਕੇ ਹੀ ਇਹ ਖੰਡ ਲੈਣੀ ਹੈ, ਕਿਉਂਕਿ ਇਸ 'ਚ ਵੀ ਥੋੜੀ ਜੀ ਗੁਠਲੀਆਂ ਵਗੈਰਾ ਹੁੰਦੀਆਂ ਨੇ ਤੇ ਲੱਡੂਆਂ 'ਚ ਟੇਸਟ ਵਧੀਆ ਨਹੀਂ ਆਉਣਾ। ਤੇ ਥੋੜਾ ਜਿਹਾ ਪਾਵਾਂਗੇ ਆਪਾਂ ਘਿਓ। ਇੱਕ ਵਾਰ ਤੁਸੀਂ ਥੋੜਾ ਘਿਓ ਪਾਣਾ ਹੈ, ਤੁਸੀਂ ਵੇਖ ਲੈਣਾ ਹੈ ਕਿ ਲੱਡੂ ਬਣ ਰਹੇ ਹੈ ਕਿ ਨਹੀਂ।
ਤੇ ਇਹਨਾਂ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਜਿਹੜਾ ਗੋਂਦ ਹੈ, ਉਹਨਾਂ ਨੂੰ ਵੀ ਆਪਾਂ ਦਬਾ ਦਬਾ ਕੇ ਤਿਆਰ ਇਸ 'ਚ ਮਿਕਸ ਕਰ ਲਵਾਂਗੇ। ਉਹਨਾਂ ਵਿੱਚ ਵੀ ਘਿਓ ਹੁੰਦਾ ਹੈ ਤੇ ਘਿਓ ਹੁਣ ਸਾਡਾ ਬਹੁਤਾ ਨਹੀਂ ਲੱਗਣਾ। ਪੂਰੇ ਲੱਡੂਆਂ 'ਚ 800 ਤੋਂ 900 ਗ੍ਰਾਮ ਘਿਓ ਲੱਗ ਜਾਏਗਾ। ਤੇ ਇੱਥੇ ਅੱਧਾ ਕਿਲੋ ਜਿਹੜੀ ਹੈ ਆਪਾਂ ਮੇਥੀ ਦਾਣਾ ਲਿਆ ਸੀ ਤੇ 1 ਕਿਲੋ ਆਪਾਂ ਕਣਕ ਦਾ ਆਟਾ ਲਿਆ ਸੀ। ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਵਾਂਗੇ। ਫਰੈਂਡਸ, ਇਹ ਤਰੀਕਾ ਤੁਹਾਨੂੰ ਕਿਤੇ ਨਹੀਂ ਮਿਲਣਾ, ਬਹੁਤ ਹੀ ਜ਼ਿਆਦਾ ਟੇਸਟੀ ਤੇ ਹੈਲਦੀ ਇਹ ਲੱਡੂ ਬਣ ਕੇ ਤਿਆਰ ਹੋਣਗੇ। ਤੇ ਹੁਣ ਵੇਖ ਲਵਾਂਗੇ ਜੇ ਲੱਡੂ ਸਾਡੇ ਬਣ ਰਹੇ ਕਿ ਨਹੀਂ। ਤੇ ਲੱਡੂ ਸਾਡੇ ਚੰਗੀ ਤਰ੍ਹਾਂ ਬਣ ਰਹੇ ਨੇ ਫਰੈਂਡਸ, ਹੋਰ ਘਿਓ ਇਸ 'ਚ ਨਹੀਂ ਲੱਗੇਗਾ। ਤੇ ਦੇਖੋ, ਇਸ ਤਰ੍ਹਾਂ ਦੇ ਲੱਡੂ ਆਪਾਂ ਬਣਾ ਕੇ ਸਾਰੇ ਤਿਆਰ ਕਰ ਲਵਾਂਗੇ। ਮੈਂ ਵੱਡੇ ਸਾਈਜ਼ ਦੇ ਬਣਾਏ ਨੇ, ਤੁਸੀਂ ਛੋਟੇ ਸਾਈਜ਼ ਦੇ ਵੀ ਬਣਾ ਸਕਦੇ ਹੋ। ਸਾਡੇ ਜਿਹੜੇ ਵੱਡੇ ਸਾਈਜ਼ ਦੇ ਹੀ ਲੱਡੂ ਰੱਖਦੇ ਨੇ। ਤੇ ਦੁੱਧ ਦੇ ਨਾਲ ਆਪਾਂ ਇੱਕ ਇੱਕ ਲੱਡੂ ਸਵੇਰੇ ਤੇ ਸ਼ਾਮ ਖਾ ਸਕਦੇ ਹਾਂ ਤੇ ਸਾਰੀ ਬਿਮਾਰੀਆਂ ਨੂੰ ਆਪਾਂ ਦੂਰ ਕਰ ਸਕਦੇ ਹਾਂ। ਫਰੈਂਡਸ, ਇਹ ਬਹੁਤ ਹੀ ਜ਼ਿਆਦਾ ਹੈਲਦੀ ਤੇ ਟੇਸਟੀ ਲੱਡੂ ਬਣਦੇ ਨੇ ਤੇ ਬਿਲਕੁਲ ਵੀ ਕੌੜੇ ਨਹੀਂ ਬਣਦੇ। ਤੇ ਫਰੈਂਡਸ, ਸਾਰੇ ਲੱਡੂ ਮੈਂ ਬਣਾ ਕੇ ਤਿਆਰ ਕਰ ਲਏ ਨੇ। ਜੇਕਰ ਤੁਹਾਨੂੰ ਇਹ ਰੈਸਪੀ ਪਸੰਦ ਆਈ ਹੋਵੇ ਤਾਂ ਇਹਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ। ਤੇ ਇਹਨਾਂ ਨੂੰ ਇਹ ਲੱਡੂ ਜਿਹੜੇ ਹੈ ਕਈ ਮਹੀਨੇ ਤੱਕ ਖਰਾਬ ਨਹੀਂ ਹੁੰਦੇ, ਤੁਸੀਂ ਪੂਰੀ ਸਰਦੀ ਇੰਜੋਏ ਕਰ ਸਕਦੇ ਹੋ ਇੱਕ ਵਾਰੀ ਬਣਾ ਕੇ। ਤੇ ਇਸ ਤਰੀਕੇ ਨਾਲ ਬਣਾਓ ਤੁਸੀਂ, ਤੁਹਾਡੇ ਲੱਡੂ।